ਕਹਿੰਦੇ ਨੇ ਕਿ ਬੱਚੇ ਮਾਪਿਆਂ ਦੇ ਬੁਢਾਪੇ ਦਾ ਸਹਾਰਾ ਹੁੰਦੇ ਨੇ, ਪਰ ਸੋਚੋ ਜੇਕਰ ਬੱਚੇ ਹੀ ਬੁਢਾਪੇ ਦੇ ਵਿੱਚ ਮਾਪਿਆਂ ਨੂੰ ਰੋਲਣ ਲੱਗ ਜਾਣ ਤਾਂ ਫਿਰ ਮਾਪਿਆਂ ਦੇ ਉੱਪਰ ਕੀ ਬੀਤੇਗੀ। ਅਜਿਹਾ ਹੀ ਇੱਕ ਹੋਸ਼ ਉਡਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਤੇ ਮਾਪਿਆਂ ਨੇ ਆਪਣੇ ਹੀ ਪੁੱਤ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ। ਦੱਸ ਦਈਏ ਕਿ ਮਾਪਿਆਂ ਨੇ ਆਪਣੇ ਹੀ ਪੁੱਤ ਦੇ ਉੱਪਰ ਕੁੱਟਮਾਰ ਕਰਨ ਅਤੇ ਉਹਨਾਂ ਦਾ ਘਰ-ਬਾਰ ਹਥਿਆਉਣ ਦੇ ਇਲਜ਼ਾਮ ਲਗਾਏ ਨੇ ਤੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਬੇਦਖਲ ਕੀਤਾ ਹੋਇਆ ਹੈ। ਦੱਸ ਦਈਏ ਕਿ ਇੱਕ CCTV video ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਨੌਜਵਾਨ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਨਜ਼ਰ ਆ ਰਹੇ ਨੇ, ਜਦਕਿ ਤਿੰਨ ਉਹਨਾਂ ਦੇ ਨਾਲ ਹੋਰ ਸਾਥੀ ਨਜ਼ਰ ਆ ਰਹੇ ਨੇ। ਇੱਕ ਘਰ ਦੇ ਵਿੱਚ ਜਾਂਦੇ ਨੇ ਅਤੇ ਬਜ਼ੁਰਗ ਮਾਪਿਆਂ ਦੇ ਨਾਲ ਨੌਜਵਾਨ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਹ ਇਲਜ਼ਾਮ ਉਸ ਨੌਜਵਾਨ ਦੇ ਮਾਪਿਆਂ ਦੇ ਵੱਲੋਂ ਹੀ ਲਗਾਏ ਗਏ ਨੇ। ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਪੁੱਤ ਦੇ ਵੱਲੋਂ ਜਿੱਥੇ ਕੁੱਟਮਾਰ ਕੀਤੀ ਗਈ, ਉੱਥੇ ਹੀ ਇੱਕ ਬੁਲਟ ਮੋਟਰਸਾਈਕਲ ਅਤੇ ਦੋ ਮੋਬਾਈਲ ਫੋਨ ਲੈ ਕੇ ਇਹ ਨੌਜਵਾਨ ਘਰ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਮਾਮਲਾ ਫਿਰੋਜ਼ਪੁਰ ਦੇ ਕਸਬਾ ਮੱਲਾਵਾਲਾ ਦੇ ਅਧੀਨ ਆਉਂਦੇ ਪਿੰਡ ਗੋਗੋਆਣੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪੁੱਤ ਦੇ ਉੱਪਰ ਮਾਪਿਆਂ ਨੇ ਗੰਭੀਰ ਇਲਜ਼ਾਮ ਲਗਾਏ ਨੇ। ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਬੇਦਖਲ ਕੀਤਾ ਹੋਇਆ ਹੈ, ਪਰ ਉਸ ਦੇ ਬਾਵਜੂਦ ਉਹ ਉਹਨਾਂ ਦੇ ਘਰ ਆਉਂਦਾ ਹੈ ਤੇ ਉਹਨਾਂ ਦੇ ਨਾਲ ਕੁੱਟਮਾਰ ਕਰਦਾ ਹੈ। ਮਾਪਿਆਂ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਪਹਿਲਾਂ ਕੈਨੇਡਾ ਭੇਜਿਆ ਸੀ, ਫਿਰ ਉਸ ਤੋਂ ਬਾਅਦ ਆਸਟ੍ਰੇਲੀਆ ਭੇਜਿਆ, ਪਰ ਹੁਣ ਉਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਹੀ ਰਹਿ ਰਿਹਾ ਹੈ ਅਤੇ ਮਾਪਿਆਂ ਤੋਂ ਲਗਾਤਾਰ ਜਾਇਦਾਦ ਦੀ ਮੰਗ ਕਰ ਰਿਹਾ ਹੈ, ਪਰ ਮਾਪਿਆਂ ਦੇ ਵੱਲੋਂ ਉਸ ਨੂੰ ਬੇਦਖਲ ਕਰ ਦਿੱਤਾ ਗਿਆ ਸੀ ਤੇ ਹੁਣ ਲਗਾਤਾਰ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਆ ਤੇ ਜਲਦ ਤੋਂ ਜਲਦ ਸਾਡੇ ਹੀ ਪੁੱਤ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਮਾਪਿਆਂ ਨੇ ਕੀ ਕੁਝ ਕਿਹਾ ਅਤੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਹਾਂਜੀ ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਗੋਗੋਆਣੀ ਦੇ ਰਹਿਣ।
ਤੇ ਕੀ ਹੋਇਆ ਜਿਹੜਾ ਅੱਜ ਪੁੱਤਰ ਤੁਹਾਡਾ ਕਿਸ ਤਰ੍ਹਾਂ ਦੇ?
ਕੀ ਕਰੀਏ ਜੀ, ਸਾਨੂੰ ਤਾਂ ਮਾਰ ਕੇ ਸੁੱਟ ਗਿਆ ਜਮਾਂ।
ਹਾਂ ਹਾਂ, ਕਿਸ ਤਰ੍ਹਾਂ ਦੇ ਸਬੰਧ ਹੈ ਤੁਹਾਡੇ? ਕਿਸ ਤਰ੍ਹਾਂ ਦੇ ਲਿੰਕ ਨੇ?
ਕੀ ਦੱਸੀਏ ਹੁਣ, ਇਹਨੇ ਤਾਂ ਸਾਡਾ ਮਿੱਟੀ ਪਲੀਤ ਕਰਤੀ ਜਮਾਂ ਹੀ।
ਕੀ ਹੁਣ ਕੀ ਕਰ ਰਿਹਾ ਬਾਣਾ ਪਾ?
ਆਹ ਇੱਕ ਜਿਹੜਾ ਸਾਡੇ ਨਾਲ ਕਰੀ ਜਾਂਦੇ, ਲੋਕਾਂ ਨਾਲ ਕਰਦਾ ਹਾਂ ਜਿੱਥੇ ਮਰਜ਼ੀ।
ਵੱਡਾ ਪੁੱਤਰ ਸੀਗਾ?
ਤੇ ਵੱਡਾ ਜੀ।
ਕੀ ਉਮੀਦਾਂ ਲਾਈਆਂ ਸੀ ਉਹਨੇ?
ਇਹ ਸਾਨੂੰ ਕੀ, ਇਹ ਕੋਈ ਨਹੀਂ ਉਮੀਦ ਸਾਨੂੰ ਜੀ ਇਹ ਤੋਂ। ਆਹੀ ਉਮੀਦ ਹੈ ਜਿਹੜੀ ਕੁੱਟਮਾਰ ਕਰ ਦਿੰਦਾ, ਇਹ ਉਮੀਦ ਆ ਸਾਡੇ।
ਤੁਹਾਡੇ ਤੇ ਹਮਲਾ ਕੀਤਾ, ਤੁਹਾਡੀ ਘਰ ਵਾਲੀ ਤੇ ਕੀਤਾ?
ਹਾਂਜੀ, ਮੋਟਰਸਾਈਕਲ ਖੋਹ ਕੇ ਲੈ ਗਿਆ, ਮੋਬਾਈਲ ਲੈ ਗਿਆ ਕੋਈ, ਸਾਡੀ ਕੁੱਟਮਾਰ ਪੂਰੀ ਕੀਤੀ। ਅਸੀਂ ਤਾਂ ਬਾਲ ਲਾ ਕੇ ਪੈਂਦੇ ਨਾ।
ਮਾਂ ਪਿਓ ਦੀ
ਬਹੁਤ ਬੁਰੀ ਕੀਤੀ ਸਾਡੇ ਨਾਲ ਇਹਨੇ।
ਇੰਨੀ ਜ਼ਿਆਦਾ ਕੁੱਟਮਾਰ ਕੀਤੀ ਹੈ?
ਹਾਂਜੀ, ਕੋਈ ਤੁਰਿਆ ਨਹੀਂ ਜਾਂਦਾ ਜੀ ਇਹ।
ਕੀ ਹੁਣ ਜਾਨੋਂ ਮਾਰ
ਨਾ ਰੋਟੀ ਖਾਣ ਨੂੰ ਚਿੱਤ ਕਰਦਾ, ਨਾ ਚਾਹ ਪੀਣ ਨੂੰ, ਨਾ
ਕਿਸ ਤਰ੍ਹਾਂ ਦੇ ਇਹਦੇ ਸੰਬੰਧ ਨੇ?
ਕੀ ਦੱਸੀਏ ਹੁਣ ਸਮਾਨ ਦੇ ਜੀ, ਜਿਹੜੀ ਸਾਡੇ ਨਾਲ ਕਰ ਗਿਆ ਉਹ।
ਕਿਹਦੇ ਨਾਲ? ਕੀ ਵਜ੍ਹਾ ਜਿਹੜੀ ਮਾਰਤੀ ਹੈ ਇੰਨੀ ਬਸ?
ਬਸ ਨਸ਼ੇ ਦੇ ਵਿੱਚ ਲੋਰ 'ਚ ਹੀ ਕਹੀ ਜਾਂਦਾ ਸਾਰਾ ਕੁਛ।
ਪੈਸਿਆਂ ਦੀ ਮੰਗ?
ਪੈਸੇ ਮੰਗਦਾ ਜੀ।
ਪੈਸੇ ਮੰਗਦਾ, ਘਰ ਛੱਡ ਦੋ, ਤੁਸੀਂ ਘਰ ਛੱਡ ਕੇ ਜਾਓ।
ਬੇਦਖਲ।
ਘਰ ਛੱਡ ਕੇ ਚਲੇ ਜਾਓ ਤੁਸੀਂ ਤੇ ਬਸ ਆਪਣਾ ਮੈਂ ਰਹੂੰਗਾ ਇੱਥੇ।
ਕੋਈ ਕਾਗਜ਼ੀ ਕਾਰਵਾਈ ਕਰਵਾਈ ਹੈ ਜੀ?
ਇਹ ਤੇ ਬੇਦਖਲ ਕੀਤਾ ਜੀ।
ਫਿਰ ਵੀ ਆਏ?
ਹਾਂ, ਫੇਰ ਵੀ ਕਹਿੰਦਾ ਆਉਂਦਾ, ਵੀਰ ਕੀ ਆਉਂਦਾ ਜੀ।
ਹੂੰ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਤੁਹਾਡੀ ਕੀ ਮੰਗ? ਤੁਹਾਡੀ ਕੀ
ਸਾਡੀ ਮੰਗ ਹੈ ਵੀ ਸਾਡੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਜੀ, ਪੂਰੀ ਕਾਰਵਾਈ ਕਰੇ ਉੱਤੇ।
ਤੁਹਾਡੇ ਘਰੇ ਆ ਕੇ ਹਮਲਾ ਕੀਤਾ ਸੀ?
ਹਾਂਜੀ, ਘਰੇ ਆ ਗਏ ਜੀ।
ਕੀ ਕੈਮਰੇ 'ਚ ਗਏ ਸੀ ਤਸਵੀਰਾਂ 'ਚ?
ਕੈਮਰੇ 'ਚ ਕੈਦ ਕੀਤਾ ਹੋਇਆ ਜੀ ਸਾਰਾ ਕੋਈ।
ਹਮਲਾ
ਕੈਮਰੇ ਕਰਕੇ ਅਸੀਂ ਬਚ ਗਏ, ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ।
ਕਿੰਨੇ ਕੁ ਜਣੇ ਆਏ ਅੰਦਰ ਫਿਰ ਦਾਖਲ ਹੋਏ?
ਪੰਜ ਜਾਣੇ, ਪੰਜ ਛੇ ਜਾਣੇ, ਛੇ ਜਾਣੇ ਸੀ।
ਸਾਰੇ ਬਾਣਾ ਪਾਏ?
ਨਹੀਂ, ਦੋਵਾਂ ਦੇ ਬਾਣੇ ਪਾਏ ਸੀ ਤਿੰਨਾਂ ਦੇ, ਤੇ ਦੋ ਦੋ ਤਿੰਨ ਉਵੇਂ ਸੀ ਦੂਜੇ ਸਾਦੇ ਕੱਪੜਿਆਂ 'ਚ, ਮੂੰਹ ਲਪੇਟੇ ਸੀ ਉਹਨਾਂ ਦੇ।
ਹੂੰ। ਨਿਹੰਗ ਸਿੰਘਾਂ ਦੇ ਬਾਣੇ 'ਚ ਆ ਕੇ ਹਮਲਾ ਕੀਤਾ।
ਹਾਂਜੀ, ਬਾਣੇ 'ਚ ਆਏ ਜੀ।
ਸਾਡਾ ਗੁਆਂਢੀ ਕਰਦਾ ਵਾ ਸਾਰੀ ਪ੍ਰਗਟ ਸਿੰਘ।
ਹੋਰ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ, ਜਿਹੜੀ ਇਹ ਜੇ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ।
ਸ਼ਰੇਆਮ ਗੁੰਡਾਗਰਦੀ?
ਹਾਂਜੀ, ਸ਼ਰੇਆਮ ਜੀ। ਹਜੇ ਵੀ ਧਮਕੀਆਂ ਦਿੰਦਾ ਜੀ, ਹਜੇ ਵੀ ਬਹੁਤ ਜ਼ਿਆਦਾ ਹੁਣ ਧਮਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ, ਮੈਂ ਛੱਡਣੇ ਨਹੀਂ ਗੇ। ਪੁਲਿਸ ਮੁਲਾਜ਼ਮਾਂ ਨੂੰ ਵੀ ਆਈ ਜਾਂਦੇ, ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ।
ਹਾਂ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਜਸਵੀਰ ਕੌਰ ਮੇਰਾ ਨਾਂ ਜੀ, ਗੋਗਵਾਣੀ ਦੇ ਰਹਿਣ ਵਾਲੇ।
ਜਸਵੀਰ। ਹਾਂਜੀ, ਕੀ ਹੋਇਆ ਜਸਵੀਰ ਕੌਰ ਜੀ, ਤੁਹਾਡੇ ਤੇ ਹਮਲਾ ਹੋਇਆ, ਕਿਹਨੇ ਕੀਤਾ ਤੇ ਕਿਉਂ?
ਸਾਡੇ ਮੁੰਡੇ ਨੇ ਕੀਤਾ ਜੀ।
ਕੀ ਹੋਇਆ?
ਇਹਨੂੰ ਅਸੀਂ ਪੜ੍ਹਾ ਕੇ ਤੇ ਭੇਜਿਆ ਸੀ ਕੈਨੇਡਾ। ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ। ਵਾਪਸ ਆ ਕੇ ਇਹਨਾਂ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਅਸੀਂ ਆਸਟ੍ਰੇਲੀਆ ਚਲੇ ਗਏ। ਅਸੀਂ ਸਾਲ ਭਰ ਇੱਕ ਆਸਟ੍ਰੇਲੀਆ ਲਾਏ। ਜਦੋਂ ਇਹ ਘਰੇ ਆਏ, ਅਸੀਂ ਇਹ ਕਦੇ ਆ ਕੇ ਧਰਨੇ ਤੇ ਚਲਾ ਜਾਇਆ ਕਰੇ, ਕਦੇ ਘਰੇ ਆ ਜਾਇਆ ਕਰੇ। ਫਿਰ ਇਹ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡ ਲੈ ਜਿਹੜਾ ਕੁਛ ਬਹਿ ਕੇ ਵੰਡਣਾ, ਇੱਦਾਂ ਨਿੱਤ ਲੜਾਈ ਚੰਗੀ ਨਾ ਦੀ। ਇਹ ਕਹਿੰਦਾ ਮੈਂ ਤਾਂ ਨਿੱਤ ਹੀ ਲੜਾਈ ਰੱਖਣੀ, ਮੈਂ ਤੁਹਾਡਾ ਬੁਢੇਪਾ ਰੋਲਣ ਵਾਸਤੇ ਆਇਆ, ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ, ਮੈਂ ਨਹੀਂ ਡੱਕਾ ਕਰਨਾ। ਠੀਕ ਹੈ। ਮੈਂ ਵਾਪਸ ਫਿਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ। ਮੈਂ ਫਿਰ 2.5 ਲੱਖ ਲਾ ਕੇ ਵਾਪਸ ਕੈਨੇਡਾ ਦੀ ਫਾਈਲ ਲਾਈ। ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤਾਂ ਬਾਣਾ ਪਾਲਿਆ, ਮੈਂ ਤਾਂ ਨਿਹੰਗ ਬਣ ਜਾਣਾ, ਮੈਂ ਤਾਂ ਇੱਥੇ ਨਿਹੰਗ ਵਸਾਉਣੇ, ਮੈਂ ਤੁਹਾਨੂੰ ਵਸਣ ਨਹੀਂ ਦੇਣਾ। ਇਹ ਡੇਲੀ ਦਾ ਇਹਦਾ ਕੰਮ ਚੱਲਦਾ ਸੀਗਾ। ਠੀਕ ਹੈ। ਇਸ ਤਰ੍ਹਾਂ ਲੜ ਕੇ ਘਰੋਂ ਚਲਾ ਜਾਂਦਾ ਸੀ, ਫਿਰ ਆ ਜਾਂਦਾ ਸੀ, ਫਿਰ ਲੜ ਕੇ ਚਲਾ ਜਾਂਦਾ ਸੀ। ਡੇਲੀ ਦਾ ਕੰਮ ਸੀਗਾ। ਕਹਿੰਦਾ ਕਿ ਮੈਨੂੰ ਬੇਦਖਲ ਕਰ ਦਿਓ, ਮੈਂ ਤਾਂ ਇਹਨਾਂ ਨਿਹੰਗਾਂ ਸਾ ਕਰਾਉਣਾ ਵਾ। ਅਸੀਂ ਨਹੀਂ ਕੀਤਾ ਬੇਦਖਲ। 2-4 ਮਹੀਨੇ ਦਾ ਚੱਲਦਾ। ਮੇਰੇ ਆੜ੍ਹਤੀਏ ਕੋਲੇ ਗਿਆ, ਸਰਪੰਚ ਕੋਲੇ ਗਿਆ, ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰ ਦੇ। ਫਿਰ ਅਸੀਂ ਬੇਦਖਲ ਕਰਤਾ। ਜਦੋਂ ਅਸੀਂ ਬੇਦਖਲ ਕਰਤਾ, ਫਿਰ ਇਹ ਘਰੋਂ ਚਲਾ ਗਿਆ। ਫਿਰ ਇਹਨੇ ਆਪਦੇ ਮਾਮੇ ਦੇ ਸੱਟਾਂ ਮਾਰੀਆਂ ਪਿਛਲੇ 2023 ਦੇ ਵਿੱਚ। ਉਹਦੇ ਇਹਦੇ ਸਿਰ ਦੇ ਵਿੱਚ 123 ਟਾਂਕੇ ਲੱਗੇ। ਉਹ ਅਸੀਂ ਮਸਾਂ ਬਚਾਇਆ, ਪਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗੱਲ ਨਹੀਂ, ਘਰ ਦਾ ਕੋਈ ਗੱਲ ਨਹੀਂ। ਠੀਕ ਹੈ। ਪਰ ਇਹ ਨਹੀਂ ਸੁਧਰਿਆ। ਉਸ ਤੋਂ ਬਾਅਦ ਹੁਣ ਸਾਡੇ ਸੱਟਾਂ ਮਾਰਨ ਆ ਗਿਆ। ਪੰਜ ਛੇ ਜਣੇ ਸਾਨੂੰ ਅੱਗੇ ਵੀ ਬਹੁਤ ਧਮਕੀਆਂ ਦਿੱਤੀਆਂ। ਮੈਂ 2023 ਦੇ ਵਿੱਚ ਘੱਟ ਤੋਂ ਘੱਟ DIG ਦੇ, SSP ਦੇ 20 ਦਰਖਾਸਤਾਂ ਦਿੱਤੀਆਂ ਜੀ ਤੇ ਕੋਈ ਕਾਰਵਾਈ ਨਹੀਂ ਹੋਈ। ਉਲਟਾ ਸਗੋਂ ਮੇਰਾ DSP ਜੀ ਦਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ। ਠੀਕ ਹੈ, ਜੋ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਠੀਕ ਹੈ, ਪ੍ਰਸ਼ਾਸਨ ਕੁਛ ਨਹੀਂ ਕਰ ਰਹੀ। ਹੁਣ ਵੀ ਤਾਂ ਹਫਤਾ ਹੋ ਗਿਆ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਹੁਣ ਕੀ ਕਰ
ਬਾਣਾ ਤੇ ਨੇ ਹਜੇ 2 ਸਾਲ ਹੀ, 1.5 ਸਾਲ ਹੀ ਹੋਇਆ ਪਾਏ ਨੂੰ। ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ, ਹੁਣ ਹੀ ਪਾਇਆ ਬਾਣਾ। ਬਾਣੇ ਦੇ ਤਾਂ ਇਹ ਦੁਰਦਸ਼ਾ ਕਰ ਰਿਹਾ। ਬਾਣਾ ਪਾ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਮਾਂ ਪਿਓ ਨੂੰ ਕੁੱਟੋ ਮਾਰੋ। ਨਾਲੇ ਕਾਹਦੇ ਵਾਸਤੇ ਕੁੱਟਦਾ ਮਾਰਦਾ? ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਜਾਂ ਕੋਈ ਕੰਮ ਕਰਦਾ ਸੀ ਘਰੇ?
ਵਿਆਹ ਸੀ?
ਨਾ, ਕੁਵਾਰਾ।
ਛੋਟਾ ਸੀ?
ਵੱਡਾ, ਦੂਸਰਾ ਆਸਟ੍ਰੇਲੀਆ, ਨਿੱਕਾ ਵਿਆਹ ਉਹ ਆਸਟ੍ਰੇਲੀਆ।
ਵੱਡਾ ਤੁਹਾਡਾ? ਦੂਜਾ ਵਿਆਹ ਉੱਥੇ ਆਸਟ੍ਰੇਲੀਆ।
ਹਾਂਜੀ।
ਅੱਛਾ, ਇਹਦਾ ਵਿਆਹ ਨਹੀਂ ਹੋਇਆ ਸੀ।
ਨਹੀਂ ਹੋਇਆ।
ਤਾਂ ਹੁਣ ਕਿਸ ਤਰ੍ਹਾਂ ਦੀਆਂ ਇਹ ਹਰਕਤਾਂ ਪਿਆ?
ਬਸ ਹਰਕਤਾਂ ਦੇ ਬਸ ਕੁੱਟੋ ਮਾਰੋ ਲੁੱਟੋ ਖਾਓ।
ਲੁੱਟਾਂ ਖੋਹ।
ਲੁੱਟਾਂ ਖੋਹਾਂ ਕਰਦਾ ਹੀ ਹੋਊਗਾ ਜੋ ਸਾਡੇ ਨੂੰ ਲੁੱਟ ਕੇ ਲੱਗਿਆ। ਜਿਹਨੇ ਜਿਹੜੇ ਨਾਲ ਆਏ ਉਹਨੂੰ ਕੀ ਉਹਦਾ, ਕਿੰਨੀਆਂ ਕੁ ਲੁੱਟਾਂ ਕਰਦੇ, ਕਿੰਨੀਆਂ ਕੁ ਮਾਵਾਂ ਨੂੰ ਕੁੱਟਣ ਜਾਂਦੇ ਆ, ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ। ਜੇ ਸਾਨੂੰ ਕੁੱਟਣ ਆ ਸਕਦੇ, ਲੋਕਾਂ ਨੂੰ ਕੁੱਟਣ ਨਹੀਂ ਜਾਂਦੇ ਹੋਣਗੇ?
ਸਿੱਖੀ ਕੀ ਕਹਿੰਦੀ?
ਹੈਂ?
ਸਿੱਖੀ ਕੀ ਕਹਿੰਦੀ?
ਸਿੱਖੀ ਨੇ ਕੀ ਕਹਿਣਾ? ਸਿੱਖੀ ਇਹ ਕੁਛ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰਦਿਆਂ ਨੂੰ ਕੁੱਟੋ? ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ? ਸਿੱਖੀ 'ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ? ਕੋਈ ਇੱਕ ਕੱਖ ਹੀ ਛੱਡਦਾ ਨਹੀਂਗਾ। ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ, ਜਿਹੜਾ ਐ ਭੱਜਿਆ ਫਿਰਦਾ ਘੋੜੀ ਵਾਂਗੂ, ਕਿਤੇ ਖੜਦਾ ਹੀ ਨਹੀਂ।
ਘਰ ਦੇ ਵਿੱਚ ਹਮਲਾ ਕੀਤਾ ਤੁਹਾਡੇ?
ਹਾਂਜੀ, ਘਰ 'ਚ ਹਮਲਾ ਕੀਤਾ।
ਕਿਹਦੇ ਨਾਲ ਕੀਤਾ?
ਸਾਡੇ ਦੋਨਾਂ ਜੀਆਂ ਨੇ ਕੀਤਾ।
ਪਿਓ ਤੇ ਵੀ?
ਪਿਓ ਤੇ ਵੀ।
ਕਿਹਦੇ ਨਾਲ ਕੀਤਾ, ਕੀ ਚੀਜ਼?
ਬੇਸਬਾਲ ਨਾਲ।
ਇਸ ਵਾਲਾ ਨਾਲ?
ਬੇਸਬਾਲਾਂ ਨਾਲ ਗੰਡਾਸੇ ਕਿਰਪਾਨਾਂ ਕੱਢੀਆਂ ਇਹਨਾਂ ਨੇ। ਉਹਦਾ ਚਲਾਉਣ ਦਾ ਹੁਕਮ ਨਹੀਂ ਮਿਲਿਆ ਇਹਨਾਂ ਨੂੰ ਵੀ ਅਸੀਂ ਬਾਹਰ ਨੂੰ ਭੱਜ ਗਏ ਤਾਂ, ਨਹੀਂ ਤਾਂ ਕਿਰਪਾਨਾਂ ਕੱਢੀਆਂ।
ਐਡਾ
ਫਿਰ ਉਹਨੇ ਦੁਬਾਰਾ ਉਹਨੇ ਆ ਕੇ ਗੇਟ ਖਲਾਇਆ, ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ। ਫਿਰ ਦੁਬਾਰਾ ਆ ਕੇ ਨਿਹੰਗ ਨੇ ਗੇਟ ਖਲਾਇਆ, ਕਹਿੰਦਾ ਕਿ ਮੈਂ ਤੇਰੇ ਗੁੱਟ ਵੱਢ ਦੂੰ, ਬੂਹਾ ਖੋਲ ਦੇ।
ਐਡਾ ਕਿਹੜਾ ਖੂਨ ਦਾ ਪਿਆਸਾ ਬਣ ਗਿਆ, ਕੀ ਕਾਰਨ?
ਤੇ ਖੂਨ ਦਾ ਪਿਆਸਾ ਹੀ ਆ ਤਾਂ, ਜਦੋਂ ਦਾ ਜੰਮਿਆ ਹੁੰਦਾ ਹੀ ਖੂਨ ਦਾ ਪਿਆਸਾ ਹੀ ਆ। ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ।
ਕਾਰਵਾਈ?
ਕਾਰਵਾਈ ਪੁਲਿਸ ਕਰੇ।
ਸਖਤ ਕਰੇ।
ਹਾਂਜੀ।
ਹੁਣ ਮਾਮਲਾ ਤਾਂ
ਮੰਨ ਲਓ ਸਾਨੂੰ ਹੁਣ ਵੀ ਮਾਰ ਸਕਦਾ, ਸਾਨੂੰ ਹੁਣ ਵੀ ਖਤਰਾ। ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਂਦੇ, ਘਰੇ ਬੰਦੇ ਪਾ ਕੇ ਪੈਂਦੇ, ਸਾਨੂੰ ਤਾਂ ਹੁਣ ਵੀ ਖਤਰਾ। ਹੁਣ ਵੀ ਤਾਂ ਸ਼ਰੇਆਮ ਖੁੱਲਾ ਫਿਰਦਾ, ਉਹਨੂੰ ਕਿਹੜਾ ਪੁਲਿਸ ਫੜ ਰਹੀ ਹੈ?
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਸਰ, ਜਿਹੜੇ ਪਿੰਡ ਦੇ ਵਿੱਚ ਕੁੱਟਮਾਰ ਹੋਈ ਮਾਂ ਪਿਓ ਨਾਲ, ਕੀ ਮਾਮਲਾ ਸਰ?
ਇਹ ਮਾਮਲਾ ਇਹ ਜੀ, ਪਿੰਡ ਗਾਗੋਆਣਾ ਹੈ ਜੀ, ਉੱਥੋਂ ਜਸਵੀਰ ਕੌਰ ਪਤਨੀ ਅੰਗਰੇਜ਼ ਸਿੰਘ ਆ, ਉਹਨਾਂ ਦਾ ਲੜਕਾ ਸੀਗਾ ਲਵਪ੍ਰੀਤ ਸਿੰਘ ਜੀ, ਉਹਨੂੰ ਕੀਤਾ ਬੇਦਖਲ। ਪਹਿਲਾਂ ਵਿਦੇਸ਼ ਗਿਆ ਸੀ, ਵਿਦੇਸ਼ ਚੋਂ ਆ ਕੇ ਹੁਣ ਉਹ ਘਰ ਨਹੀਂ ਰਹਿੰਦਾ ਹੈਗਾ ਜੀ। ਇਹ ਆਇਆ ਜੀ ਘਰ, ਨਾਲ ਪੰਜ ਬੰਦੇ ਹੋਰ ਸੀ ਇਹਦੇ ਜੀ। ਆ ਕੇ ਤੇ ਘਰ ਦੇ ਬਾਪ ਨੂੰ, ਮਾਂ ਨੂੰ ਕੁੱਟਮਾਰ ਕਰਕੇ ਇੱਕ ਬੁਲਟ ਮੋਟਰਸਾਈਕਲ, ਦੋ ਮੋਬਾਈਲ ਲੈ ਕੇ ਚਲਾ ਗਿਆ ਜੀ।
ਸਰ, ਕਿੰਨੇ ਬੰਦੇ ਤੇ ਕਾਰਵਾਈ ਕੀਤੀ ਗਈ?
ਇਹ ਸਰ ਇੱਕ ਤਾਂ ਲੜਕਾ ਲਵਪ੍ਰੀਤ ਤੇ ਬਾਕੀ ਦੇ ਅਨਫੇਅਰ ਬੰਦੇ ਚਾਰ ਹੋਰ ਜੀ।
ਅੰਦਰ ਵੜੇ ਸੀ?
ਤੇ ਮੁਕੱਦਮਾ, ਹਾਂਜੀ, ਮੁਕੱਦਮਾ ਦਰਜ ਕਰਤਾ ਜੀ, 32 ਨੰਬਰ FIR ਹੈ ਜੀ, 452 ਚ 148, 149, 323 ਜੀ।
ਅਗਲੀ ਕਾਰਵਾਈ?
ਤਫਤੀਸ਼ ਜਾਰੀ ਹੈ ਜੀ, ਮੇਜਰ ਸਿੰਘ ਥਾਣੇਦਾਰ ਸਾਹਿਬ ਹੈਗੇ ਆ, ਕਰ ਰਹੇ।